ਤੂੰ ਤਾਂ ਡਰ ਹੀ ਗਈ ਗੁਰਮੀਤ।
ਮੰਮੀ ਮੈਂ ਲੰਮੇ ਪਈ ਹਾਂ, ਮੇਰੀ ਮਾੜੀ ਜੀ ਅੱਖ ਲੱਗ ਗਈ, ਉਹ ਸੁਪਨਾ ਜਿਹਾ ਜਿਵੇਂ ਰੌਲਾ ਜਿਹਾ ਪੈਣ ਡਿਆ ਹੁੰਦਾ ਤੇ ਉਹ ਕੁੰਡੀ ਖੜਕੀ। ਮੈਂ ਮੰਮੀ ਬਹੁਤ ਹੀ ਜ਼ਿਆਦਾ ਡਰ ਗਈ, ਮੇਰਾ ਤੇ ਤਰੋਹ ਜਿਹਾ ਹੀ ਨਿਕਲ ਗਿਆ।
ਹਾਏ ਹਾਏ, ਇੰਨਾ ਥੋੜੀ ਡਰੀਦਾ ਹੁੰਦਾ ਵਾ।
ਪਤਾ ਨਹੀਂ ਮੰਮੀ ਕੀ ਹੋਇਆ, ਮੇਰਾ ਜ਼ਿਆਦਾ ਹੀ ਤਰੋਹ ਨਿਕਲ ਗਿਆ।
ਮੇਰੀ ਗੱਲ ਸੁਣ, ਜੇ ਤੇਰਾ ਨਹੀਂ ਮਨ ਉਹ ਗੱਲ ਲੱਗਣ ਡਿਆ, ਜੇ ਤੇਰਾ ਮਨ ਹੁਸੜਿਆ ਤੇ ਚਾਰ ਦਿਨ ਆਪਣੇ ਪੇਕੇ ਹੋਇਆ, ਕੋਈ ਗੱਲ ਨਹੀਂ। ਸਾਡੀ ਤੂੰ ਸਲਾਹ ਨਹੀਂ ਜਾਣਾ, ਤੂੰ ਕਿਹੜਾ ਉਹ ਗੱਲ ਬਜੋਰ ਹੋ ਕੇ ਚੱਲੀ ਆਂ।
ਨਹੀਂ ਮੰਮੀ, ਸਲਾਹ ਤਾਂ ਹੈਗੀ ਆ, ਉਹ ਤੇ ਕੋਈ ਗੱਲ ਨਹੀਂ, ਪਰ ਤੁਸੀਂ ਇੱਕ ਗੱਲ ਤੇ ਮੇਰੀ ਸੁਣੋ, ਮਨੀ ਨੂੰ ਇਦਾਂ ਛੱਡ ਕੇ ਮੈਂ ਕਿੱਦਾਂ ਜਾਵਾਂ? ਕਿੱਦਾਂ ਦੇ ਉਹਨਾਂ ਦੀ ਹਾਲਤ ਬਣੀ ਪਈ ਆ, ਮਿੰਟ 'ਚ ਉਹ ਗੁੱਸੇ 'ਚ ਆ ਗਏ ਨੇ। ਕਦੀ ਇਦਾਂ ਦਾ ਗੁੱਸਾ ਹੁਣ ਉਹਨਾਂ ਨੇ ਕੀਤਾ ਸੀ? ਇਦਾਂ ਕਿੱਦਾਂ ਘਰੋਂ ਮੈਂ ਚਲੀ ਜਾ?
ਚੱਲ ਕੋਈ ਗੱਲ ਨਹੀਂ, ਮਨੀ ਇੱਥੇ ਹੀ ਆ, ਮੈਂ ਵੀ ਇੱਥੇ ਹੀ ਆ, ਤੂੰ ਮਨੀ ਦੀ ਟੈਨਸ਼ਨ ਨਾ ਲੈ। ਤੇ ਜੇ ਤੂੰ ਜਾਣਾ ਨਾ, ਆਪਣੀ ਮਾਂ ਕੋ ਚਾਰ ਦਿਨ ਭਰਜਾਈ ਕੋ ਰਹਿ ਆ, ਤੇਰਾ ਦਿਲ ਹੋਰ ਥੇ ਹੋਰ ਥੇ ਹੋ ਜਾਊਗਾ।
ਮੰਮੀ ਜਾਣ ਦਾ ਤੇ ਧੀਆਂ ਨੂੰ ਚਾਅ ਹੀ ਹੁੰਦਾ ਵਾ, ਇੱਕ ਵਾਰੀ ਬੰਦਾ ਆਖੇ ਤੇ ਦਸ ਵਾਰੀ ਕੱਪੜੇ ਪਾ ਕੇ ਤਿਆਰ ਹੋਈਦਾ, ਪਰ ਆੜਾ ਮਾਹੌਲ ਜਿਹਾ ਘਰ ਦਾ ਖਰਾਬ ਕਰਤਾ ਨਾ ਮਨੀ ਨੇ, ਇਹਦੇ ਵਿੱਚ ਮੰਮੀ ਮੈਨੂੰ ਕੁਛ ਜ਼ਿਆਦਾ ਹੀ ਟੈਨਸ਼ਨ ਜੀ ਬਣ ਗਈ ਆ। ਐਦਾਂ ਦੱਸੋ ਕਿੱਦਾਂ ਘਰੋਂ ਪੈਰ ਪੁੱਟਿਆ ਜਾਂਦਾ ਵਾ ਰੌਲੇ ਰੱਪੇ ਦੇ ਵਿੱਚ?
ਮੇਰੀ ਗੱਲ ਕੋਈ ਰੌਲਾ ਰੱਪਾ ਨਹੀਂਗਾ, ਨਾ ਬਹੁਤੀ ਗੱਲ ਵਧਾਓ, ਜਿੰਨੀ ਵਧਾਈ ਜਾਓਗੇ ਉਨੀ ਵਧੀ ਜਾਣੀ ਆ। ਚੁੱਪ ਕਰਕੇ ਨਾ ਜਿੱਦਾਂ ਮੈਂ ਤੈਨੂੰ ਕਹਿੰਦੀ ਆ ਨਾ, ਓਦਾਂ ਤੂੰ ਕਰ, ਕੋਈ ਗੱਲ ਨਹੀਂ। ਮਨੀ ਦੀ ਨਾ ਟੈਨਸ਼ਨ ਲੈ, ਮਨੀ ਨੇ ਤੈਨੂੰ ਕੁਛ ਨਹੀਂ ਕਹਿਣਾ। ਉਹ ਖਰਿਆ ਉਹਦੇ ਮਨ 'ਚ ਕਿਹੜਾ ਗੁੱਸਾ ਜਿਹੜਾ ਆ ਗਿਆ, ਨਹੀਂ ਤਾਂ ਹੁਣ ਉਹ ਏਦਾਂ ਨਹੀਂ ਕਰਦਾ ਹੈਗਾ।
ਗੱਲ ਵਧਾਉਣ ਦੀ ਮੰਮੀ ਗੱਲ ਨਹੀਂ ਗੀ ਹੈਗੀ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਚੁੱਪ ਕਰਕੇ ਆਣ ਕੇ ਲੰਮੇ ਪੈ ਗਈ ਵੀ ਚੱਲ ਕੋਈ ਨਹੀਂ ਮੈਂ ਰੈਸਟ ਕਰਦੀ ਆ। ਜਿੱਦਾਂ ਉਹਨੇ ਮੈਨੂੰ ਧੱਕੇ ਮਾਰੇ ਸੀ ਤੇ ਮੈਂ ਤੇ ਹੋਰ ਵੀ ਕਲੇ ਵਧਾ ਸਕਦੀ ਹਾਂ, ਕਈ ਕੁਛ ਮੈਂ ਕਰ ਸਕਦੀ ਹਾਂ, ਪਰ ਮੈਂ ਕਿਹਾ ਨਹੀਂ ਕੁਛ ਨਹੀਂ ਕਰਨਾ। ਤੇ ਰਹੀ ਗੱਲ ਮੰਮੀ ਮੇਰੇ ਜਾਣ ਦੀ, ਜੇ ਮੇਰਾ ਦਿਲ ਕੀਤਾ ਜਾਣ ਨੂੰ ਤੇ ਮੈਂ ਚਲੀ ਜਾਣਾ ਹੈ, ਮੈਂ ਸਿੱਧਾ ਹੀ ਉਹਨੂੰ ਪੁੱਛ ਦੂੰਗੀ। ਮੈਂ ਕਿਹੜਾ ਉਹਦੀ ਗੱਲ ਦੇ ਥੱਲੇ ਆਉਣਾ ਵੀ ਹਾਂ ਤੂੰ ਮੈਨੂੰ ਪੁੱਛ ਕੇ ਨਹੀਂ ਗਈ ਐਵੇਂ ਜਾਂ ਕਿਉਂ ਤਿਆਰ ਹੋ ਗਈ ਆ। ਸਿੱਧਾ ਪੁੱਛ ਕੇ ਆਖੂ ਮੈਂ ਜਾਣਾ ਪੇਕੇ, ਮੈਂ ਚੱਲੀ ਆ, ਮੈਂ ਜਾਣਾ ਮੰਮੀ ਨੂੰ ਮਿਲਣ। ਉਹ ਏਡੀ ਵੱਡੀ ਕੋਈ ਗੱਲ ਨਹੀਂ ਹੈਗੀ ਮੰਮੀ ਜਾਣ ਦੀ, ਮੈਂ ਜਾ ਸਕਦੀ ਆ, ਪਰ ਮੇਰਾ ਉਹ ਹੀ ਮੂਡ ਜਿਹਾ ਖਰਾਬ ਹੋ ਗਿਆ ਵੀ ਇੰਨਾ ਘਰ ਰੌਲਾ, ਇੰਨਾ ਤੇਰਾ ਟਾਈਮ ਖਰਾਬ ਫੇਰ ਅੱਗੇ ਵਾਂਗੂ ਹੋ ਗਿਆ ਵਾ। ਆਹ ਗੱਲਾਂ ਭਲਾ ਬਣਦੀਆਂ ਨੇ, ਜੱਚਦੀਆਂ ਨੇ? ਰੋਜ਼ ਦਿਹਾੜੀ ਇਹੋ ਜਿਹੇ ਕੰਮ ਚੰਗੇ ਲੱਗਦੇ ਜਿਹੋ ਜਿਹੇ ਮਣੀ ਕਰਨ ਡਏ ਆ? ਆਹ ਮਹੀਨਾ ਪਤਾ ਨਹੀਂ ਕਿੱਦਾਂ ਸੌਖਾ ਨਿਕਲਿਆ ਸਾਡਾ।
ਨਹੀਂ ਨਹੀਂ ਕੋ ਕਰਦਾ ਮਨੀ, ਕਰਦਾ ਮਨੀ ਕੀ ਤੁਹਾਨੂੰ ਫਾਇ ਲਾਤਾ ਮਨੀ ਨੇ। ਚਲੋ ਬੰਦਿਆਂ ਨੂੰ ਕਿਸੇ ਗੁੱਸਾ ਆ ਵੀ ਜਾਂਦਾ, ਜ਼ਰੂਰੀ ਥੋੜੀ ਵੀ ਕਿਸੇ ਦਾ ਦਿਮਾਗ ਹੀ ਖਰਾਬ ਹੋਇਆ ਹੋਇਆ ਤਾਂ ਤਾਂ ਹੀ ਗੁੱਸਾ ਆਉਂਦਾ ਵਾ। ਤੁਸੀਂ ਤਾਂ ਸਿੱਧੀ ਜੀ ਗੱਲ ਉੱਤੇ ਲਾਤੀ ਵੀ ਉਹਦਾ ਦਿਮਾਗ ਹੀ ਖਰਾਬ ਹੈ।
ਮੰਮੀ ਗੁੱਸਾ ਆਉਂਦਾ ਗੁੱਸਾ, ਪਰ ਮੰਮੀ ਮੇਰੇ ਤੇ ਹੀ ਪਹੁੰਚ ਹੋ ਕੇ ਮੁੜ ਚੁੜ ਕੇ ਗੁੱਸਾ ਆਉਂਦਾ ਵਾ, ਹੋਰ ਕਿਸੇ ਤੇ ਗੁੱਸਾ ਨਹੀਂ ਆਉਂਦਾ।
ਤੇ ਮੈਂ ਤੇ ਮੈਨੂੰ ਵੀ ਤਾਂ ਗੁੱਸਾ ਕਰ ਹੀ ਲੈਂਦਾ ਕਿਸੇ ਵੇਲੇ। ਜਦੋਂ ਨਾ ਗੁਰਮੀਤ ਬਾਹਰੋਂ ਬੰਦਾ ਕੰਮ ਧੰਦਾ ਕਰਦਾ ਆਵੇ ਨਾ, ਤੇ ਮੱਲੋ ਮੱਲੀ ਜਨਾਨੀ ਤੇ ਗੁੱਸਾ ਕੱਢਣਾ ਹੁੰਦਾ, ਹੋਰ ਉਹਨੇ ਬਾਹਰ ਨਹੀਂ ਕਿਸੇ ਤੇ ਕੱਢਣਾ ਹੁੰਦਾ, ਉਹ ਮਾਂ ਨਾਲ ਹੀ ਕੱਢਦਾ ਵਾ। ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪੈ, ਮੈਨੂੰ ਵੀ ਤਾਂ ਕਦੇ ਟੁੱਟ ਕੇ ਪੈ ਹੀ ਜਾਂਦਾ ਵਾ। ਹੁਣ ਮੈਂ ਤੁਹਾਡੇ ਵਰਗੀ ਹੋਵਾਂ ਤਾਂ ਉਹ ਘਰ ਰੋਜ਼ ਲੜਾਈ ਪਾ ਛੱਡਾਂ।
ਮੰਮੀ ਲੜਾਈ ਪਾਉਣ ਵਾਲੀ ਕਿਹੜੀ ਗੱਲ ਆ, ਤੇ ਕਾਹਲੀ ਮੈਂ ਕਿੱਦਾਂ ਪੈਣ ਡਈ ਆ? ਮੈਂ ਤੇ ਕੁਛ ਨਹੀਂ ਆਂਦੀ ਉਹਨਾਂ ਨੂੰ। ਮੰਮੀ ਗੁੱਸੇ ਹੋਣਾ ਹੁੰਦਾ ਬੰਦੇ ਨੇ, ਕੋਈ ਦਬਕਾ ਮਾਰਦਾ ਏ, ਪਾਣੀ ਲਿਆਓ, ਰੋਟੀ ਲਿਆਓ, ਇਹ ਥੋੜਾ ਵੀ ਚੁੱਕਿਆ ਫੋਨ ਤੇ ਫੋਨ ਤੋਂ ਹੀ ਸ਼ੱਕ ਕਰਕੇ ਤੇ ਚੱਲਣ ਦੇ ਬਸ ਜੋ ਮੂੰਹ ਆਈ। ਧੱਕੇ ਕਿੱਦਾਂ ਮਾਰੇ ਨੇ।
ਕੀ ਪਤਾ ਸ਼ੱਕ ਕੀਤਾ ਵੀ ਆ ਕਿ ਨਹੀਂ, ਤੇ ਤੇਰੇ ਮਨ ਦੇ ਵਿੱਚ ਸ਼ੱਕ ਨਹੀਂ ਬਹਿ ਗਿਆ ਵੀ ਮੈਨੂੰ ਇਹ ਕਰਕੇ ਦਬਕਾ ਮਾਰਿਆ। ਉਹ ਖਰਿਆ ਰੋਟੀ ਮੰਗਦਾ ਤੇ ਤਾਂ ਉਹਨੂੰ ਤੈਨੂੰ ਗੁੱਸਾ ਹੋ ਗਿਆ, ਧੱਕੇ ਤੈਨੂੰ ਉਹ ਗੱਲ ਕਾਤੋਂ ਉਹਨੇ ਮਾਰਨੇ, ਉਹ ਤਾਂ ਤੇਰੇ ਤੋਂ ਬਗੈਰ ਉਹ ਗੱਲ ਸਾਹ ਨਹੀਂ ਲੈਂਦਾ।
ਮੰਮੀ, ਤੁਸੀਂ ਇੰਨਾ ਨਾ ਪਰੇਸ਼ਾਨ ਹੋਵੋ, ਮੈਂ ਠੰਡੇ ਦਿਮਾਗ ਨਾਲ ਸੋਚ ਲੈਨੀ ਆ ਕਿ ਮੈਂ ਕੀ ਕਰਨਾ, ਜਾਣਾ ਵਾ ਕਿ ਮੈਂ ਰਹਿਣਾ ਵਾ, ਮੈਂ ਆਪੇ ਸੋਚ ਲਾਂਗੀ।
ਚੱਲ ਤੇਰੀ ਮਰਜ਼ੀ, ਜਾ ਚਾਹੇ ਨਾ ਜਾ, ਮੇਰਾ ਫਰਜ਼ ਹੀ ਤੈਨੂੰ ਆਖਣ ਦਾ, ਮੈਂ ਆਖ ਦਿੱਤਾ, ਮੰਨ ਚਾਹੇ ਨਾ ਮੰਨ, ਉਹ ਤੇਰੀ ਮਰਜ਼ੀ। ਹੁਣ ਫੇਰ ਨਾ ਕੱਲ ਨੂੰ ਕਹੀਂ ਵੀ ਜੇ ਉਹ ਗੱਲ ਉਹਨੇ ਨੀ ਮੈਨੂੰ ਕਿਹਾ ਤੇ ਮੇਰੀ ਸੱਸ ਨੇ ਵੀ ਨੀ ਮੇਰਾ ਸਾਥ ਦਿੱਤਾ। ਮੈਂ ਤਾਂ ਪੂਰਾ ਤੇਰਾ ਸਾਥ ਦੇਣ ਡਈ ਆ, ਪਰ ਹੁਣ ਤੂੰ ਨਹੀਂ ਮੰਨਣ ਦੀ ਤੇ ਮੈਂ ਕੀ ਫਾਇ ਲੱਗਦਾ ਹੁਣ। ਮਰਜ਼ੀ ਤੁਹਾਡੀ, ਜਿੱਦਾਂ ਮਰਜ਼ੀ ਕਰੋ।
ਮੰਮੀ, ਤੇਰੇ ਸਾਥ ਨੂੰ ਮੈਂ ਕੀ ਆਖਾਂ, ਜਿਹਨੂੰ ਸਾਥ ਦੇਣਾ ਚਾਹੀਦਾ ਇਸ ਟਾਈਮ 'ਚ ਮੇਰੇ ਨਾਲ, ਉਹ ਤੇ ਸਾਥ ਤੋਂ ਤੇ ਆਪਣੇ ਫਰਜ਼ਾਂ ਤੋਂ ਪਿੱਛੇ ਹਟਣ ਦਿਆ। ਪਤਾ ਨਹੀਂ ਕਿਹੜਾ ਭੂਤ ਸਵਾਰ ਹੋ ਗਿਆ ਉਹਦੇ ਤੇ।
ਪੱਠੇ ਤੇ ਪਏ ਹੀ ਆ, ਖਾ ਹੀ ਲੈਣੇ ਇਹਨਾਂ ਨੇ। ਕੀ ਯਾਰ Mani gurmeet ਨੇ ਐਵੇਂ ਮਾੜਾ ਚੰਗਾ ਬੋਲ ਦਿੰਦਾ ਵਾ, ਉਹ ਨਾ ਹੋਵੇ ਹੋਰ ਗੁੱਸੇ ਹੋ ਕੇ ਤੇ ਉਹ ਪੇਕੇ ਹੀ ਚੱਲ ਜੇ ਕਿਤੇ, ਮੁੜ ਕੇ ਸ਼ਦਾਈਆਂ ਵਾਂਗੂ ਘਰ ਤੁਰਿਆ ਫਿਰੇਗਾ। ਨਾਲੇ ਉਹ ਛੱਡਣ ਦੀ ਤੈਨੂੰ ਧਮਕੀ ਦਿੰਦੀ ਆ, ਉਹ ਨਾ ਕਿਤੇ ਛੱਡ ਹੀ ਚੱਲ ਜੇ। ਨਾ ਨਾ, ਏਦਾਂ ਨਹੀਂ ਕਰ ਸਕਦੀ ਉਹ। ਗੁਰਮੀਤ ਮੇਰੇ ਨਾਲ ਬਹੁਤ ਪਿਆਰ ਕਰਦੀ ਆ। ਲਿਆ ਉਹਨੂੰ ਜਾ ਕੇ ਵੇਖਾਂ, ਉਹ ਨਾ ਹੋਵੇ ਕਮਲੀ ਹੋਰ ਕਿਤੇ ਛੱਡਣ ਦੀ ਤਿਆਰੀ ਕਰਦੀ ਹੋਵੇ ਮੈਨੂੰ ਕਿਤੇ। ਮੇਰਾ ਹੀ ਦਿਮਾਗ ਪਤਾ ਨਹੀਂ ਕਿਹੜੇ ਬੰਨੇ ਲੱਗ ਜਾਂਦਾ ਵਾ। ਗੁਰਮੀਤ,
ਕੀ ਗੱਲ ਆ?
ਯਾਰ ਤੂੰ ਇਹਨਾਂ ਗੁੱਸੇ ਕਾਹਤੋਂ ਹੁੰਦੀ ਆ? ਤੈਨੂੰ ਅੱਗੇ ਵੀ ਕਿਹਾ ਮੈਂ, ਕੋਈ ਨਾਰਮਲੀ ਬੰਦਾ ਗੱਲ ਕਰ ਲੈਂਦਾ ਸਹਿ ਸੁਭਾਅ ਵੀ। ਕੀ ਗੱਲ ਕੀ ਹੈ ਤੈਨੂੰ ਦੱਸਣ ਤੋਂ ਪਹਿਲਾਂ?
ਮੈਂ ਗੁੱਸੇ ਹੈਗੀ ਕਿਉਂ ਆ? ਤੁਸੀਂ ਮੈਨੂੰ ਕਵਾਓ ਹੀ ਨਾ, ਮੈਂ ਤੁਹਾਨੂੰ ਆਖਣ ਡਈ ਆ ਵੀ ਮੈਨੂੰ ਨਾ ਬੁਲਾਓ, ਮੈਂ ਗੁੱਸਾ ਆਪੇ ਨਾ ਕਰਾਂ ਤੁਹਾਡੇ ਨਾਲ।
ਯਾਰ ਕਿਉਂ ਨਾ ਬੁਲਾਵਾਂ ਤੈਨੂੰ, ਦੱਸ ਮੈਨੂੰ ਪਹਿਲਾਂ। ਤੇਰੇ ਤੋਂ ਬਗੈਰ ਮੈਂ ਰਹਿ ਸਕਦਾ? ਤੈਨੂੰ ਪਤਾ ਵੀ ਹੈਗਾ ਇਹ ਗੱਲ ਦਾ।
ਆਹੋ, ਮੇਰੇ ਤੋਂ ਬਗੈਰ ਤੁਸੀਂ ਰਹਿ ਕਿੱਥੇ ਸਕਦੇ, ਮੈਨੂੰ ਪਹਿਲਾਂ ਹੀ ਪਤਾ ਵਾ। ਜੇ ਤੁਸੀਂ ਲੜਾਈ ਕੀਤੀ ਆ ਨਾ ਤੇ ਹੁਣ ਦੋ ਦਿਨ ਕੱਟ ਵੀ ਲਓ ਨਾ।
ਤੂੰ ਕਿੱਦਾਂ ਰਹਿਣਾ ਤੇਰੇ ਤੋਂ ਬਗੈਰ, ਦੱਸ ਮੈਨੂੰ ਪਹਿਲਾਂ। ਹੈ ਤੂੰ ਫੋਨ ਕਰਨੇ ਤਾਂ ਹੀ ਮੈਨੂੰ ਗੁੱਸਾ ਆਇਆ ਸੀ ਬਸ ਖਾਲੀ, ਹੋਰ ਕੀ ਗੱਲ ਤੋਂ ਥੋੜਾ ਆਇਆ ਗੁੱਸਾ।
ਤੇ ਫੋਨ ਕਰਨ ਡਈ ਹਾਂ, ਮਾਂ ਨੂੰ ਹੀ ਕਰਨ ਡਈ ਹਾਂ, ਕਿ ਹੋਰ ਨੂੰ ਤੇ ਨਹੀਂ ਹਾਂ ਕਰਨ ਡਈ। ਵਿਚਾਰੀ ਠੀਕ ਨਹੀਂ ਸੀ, ਕਹਿੰਦੀ ਦੋ ਦਿਨ ਆਣ ਕੇ ਮੈਨੂੰ ਮਿਲ ਜਾ, ਨਾਲੇ ਮੈਂ ਠੀਕ ਨਹੀਂ ਹੈਗੀ, ਨਾਲੇ ਤੇਥੋਂ ਬਾਅਦ ਚ ਆਇਆ ਨਹੀਂ ਜਾਣਾ, ਤੇਰੀ ਆਹ ਹਾਲਤ ਆ, ਫਿਰ ਇਹ ਘਰੋਂ ਪੈਰ ਨਹੀਂ ਬਾਹਰ ਪੁੱਟੀ ਦਾ। ਤੇ ਮੈਂ ਕਿਹਾ ਚਲ ਕੋਈ ਨਹੀਂ ਮੰਮੀ, ਮੈਂ ਆ ਜਾਨੀ, ਮੈਂ ਮਿਲ ਜਾਨੀ ਆ, ਤੇ ਮਾਂ ਨੂੰ ਹੀ ਮਿਲਣ ਜਾਣਾ ਮੈਂ।
ਅੱਛਾ,
ਇਹ ਥੋੜਾ ਵੀ ਫੋਨ ਕਰ ਲਿਆ ਤੇ ਮੈਂ ਫੋਨ ਕਰਕੇ ਤੁਸੀਂ ਮੈਨੂੰ ਧੱਕੇ ਮਾਰ ਲਿਆ ਤੇ ਮੈਂ ਬਸ ਕੋਈ ਗੱਲ ਨਹੀਂ ਤੁਹਾਡੀ ਗੁਲਾਮ ਬਣੀ ਬੈਠੀ ਰਹੂੰਗੀ ਇੱਥੇ। ਜਾਣਾ ਨਹੀਂ
ਅੱਗੇ ਤੂੰ ਰਹਿ ਰਹਿ ਕੇ ਰੱਜੀ ਨਹੀਂ ਹੈ ਨਾ। ਅੱਗੇ ਮੈਨੂੰ ਪਾਗਲਖਾਨੇ ਘਲਾ ਕੇ ਮੈਨੂੰ ਸ਼ਦਾਈ ਬਣਾ ਕੇ ਤੂੰ ਉੱਥੇ ਰਹੀ ਆ ਇੰਨਾ ਚਿਰ।
ਤੇ ਰਹੀ ਆ ਤੇ ਫਿਰ ਕੀ ਹੋ ਗਿਆ? ਮਾਂ ਨੇ ਜੰਮਿਆ ਪਾਲਿਆ ਵਾ, ਮੁੱਲ ਦੇ ਕੇ ਤੇ ਮੇਰਾ ਕੋਈ ਲਿਆਇਆ ਨਹੀਂ ਉੱਥੋਂ ਮੈਨੂੰ। ਧੀਆਂ ਮਾਂ ਕੋ ਮਿਲਣ ਨਹੀਂ ਜਾਂਦੀਆਂ, ਪੱਕੀਆਂ ਖਰੀਦ ਲਈਦੀਆਂ, ਸਾਰੇ ਖਰੀਦ ਲੈਂਦੇ ਆ।
ਅੱਛਾ, ਕੀ ਗੱਲ ਆ? ਮੁੜ ਮੁੜ ਕੇ ਨਹੀਂ, ਮੁੜ ਮੁੜ ਕੇ ਪੇਕੇ ਜਾਨੀ, ਕੀ ਗੱਲ, ਤੇਰਾ ਉੱਥੇ ਖਸਮ ਬੈਠਾ ਵਾ?
ਜਾਣਾ ਤੇ ਮੈਂ ਜਾਣਾ ਵਾ। ਚੁੱਪ ਕਰ ਜਾ ਮਨੀ, ਹੈ ਇੱਥੇ ਹੀ ਆਪਣੀ ਹੱਦ ਤੋਂ ਵੱਧ ਬੋਲਣ ਡਏ ਤੁਸੀਂ। ਮੇਰੇ ਕਰੈਕਟਰ ਤੇ ਉਂਗਲ ਚੁੱਕਣ ਤੋਂ ਪਹਿਲਾਂ ਆਪਣੇ ਬਾਰੇ ਸੌ ਵਾਰੀ ਸੋਚੋ, ਮੈਂ ਤੁਹਾਨੂੰ ਦੱਸ ਦਿੱਤਾ ਜੇ।
ਹੁਣ ਤੁਸੀਂ ਮੇਰੀ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ ਕਰਨ ਡਏ ਹੋ।
ਯਾਰ ਮੈਂ ਤੈਨੂੰ ਕੀ ਕਿਹਾ ਹੋਣਾ?
ਬਸ ਚੁੱਪ ਕਰ ਜਾਓ। ਮੈਂ ਤੈਨੂੰ ਕੀ ਕਿਹਾ, ਮੈਂ ਤੈਨੂੰ ਕੀ ਕਿਹਾ ਹੈ ਹੋਏ ਤੁਹਾਡੇ ਪਖੰਡ ਜਿਹੜੇ ਆ ਨਾ, ਇਹ ਨਹੀਂ ਮੈਥੋਂ ਹੁਣ ਵੇਖੇ ਜਾਂਦੇ ਤੇ ਨਾ ਮੈਂ ਵੇਖਣਾ ਹੀ ਆ। ਪਰਾਂ ਹੋ ਜਾਓ ਹੁਣ, ਮੇਰੇ ਨਾਲ ਗੱਲ ਨਾ ਕਰਿਓ, ਕਮਰੇ ਤੋਂ ਬਾਹਰ ਚਲ ਜਾਓ।
ਉਹ ਯਾਰ ਗੁਰਮੀਤ, ਮੇਰੀ ਗੱਲ ਸੁਣ, ਮੈਨੂੰ ਯਾਰ ਮਾਫ ਕਰ ਦੇ, ਮੇਰੇ ਮੂੰਹ ਚੋਂ ਨਿਕਲ ਜਾਂਦਾ ਯਾਰ, ਪਤਾ ਨਹੀਂ ਕੋਈ ਗੱਲ।
ਉਹ ਛੱਡ ਪਰੇ, ਮਾਫ ਕਰ ਦੇ, ਮਾਫ ਕਰ ਦੇ, ਇਹ ਕੋਈ ਪਖੰਡ ਰੋਜ਼ ਦਿਹਾੜੀ ਦਾ? ਤੁਸੀਂ ਤੇ ਮੇਰੇ ਨਾਲ ਐ ਕੀਤਾ ਵੀ ਮੁੱਲ ਖਰੀਦ ਕੇ ਲਿਆਂਦੀ ਆ। ਜਦੋਂ ਇਹਨੂੰ ਕਹੋ ਗਾਲਾਂ ਕੱਢ ਲਓ, ਜਦੋਂ ਆਖੋ ਮਾਫ ਕਰ ਲਓ, ਇਹਨੇ ਕਿਹੜਾ ਸਾਡੇ ਘਰ ਤੋਂ ਕਿਤੇ ਜਾਣਾ? ਉਹ ਮਾਪਿਆਂ ਪੇਕਿਆਂ ਵਾਲੀ ਆ, ਮਾਂ ਨੇ ਜੰਮ ਕੇ ਪਾਲ ਕੇ ਤੇਰੇ ਘਰ ਘੱਲਿਆ ਵਾ। ਹਾਂ, ਇੰਨੀ ਗੱਲ ਜ਼ਰੂਰ ਆ ਵੀ ਵਿਆਹੀ ਮੈਂ ਦੂਜੇ ਥਾਂ ਤੇ ਆਈ ਆ, ਕੋਈ ਮੁੱਲ ਨਹੀਂ ਮੰਮੀ ਨੇ ਲੈ ਲਿਆ ਮੇਰਾ ਵੀ ਮੁੱਲ ਲੈ ਲਿਆ ਵਾ।
ਯਾਰ ਗੁਰਮੀਤ ਮੇਰੀ ਗੱਲ ਸੁਣ, ਤੈਨੂੰ ਪਤਾ ਮੈਂ ਕਿੰਨਾ ਤੈਨੂੰ ਤੇ ਕਰਦਾ, ਕਿੰਨਾ ਤੇਰਾ ਪਿਆਰ ਕਰਦਾ, ਤੇ ਤੂੰ ਬਗੈਰ ਰਹਿ ਨਹੀਂ ਸਕਦਾ। ਤੂੰ ਵੀ ਉਹੋ ਜਿਹੀਆਂ ਗੱਲਾਂ ਕਰਦੀ ਆ ਯਾਰ। ਤੂੰ ਛੱਡ ਕੇ ਜਾਣ ਦੀ ਗੱਲ ਕਰਦੀ ਆ ਨਾ, ਤਾਂ ਕਰਕੇ ਮੈਨੂੰ ਪਤਾ ਨਹੀਂ ਮੇਰਾ ਦਿਮਾਗ ਖਰਾਬ ਹੋ ਜਾਂਦਾ। ਤੂੰ ਮੈਨੂੰ ਛੱਡ ਕੇ ਕਿਉਂ ਜਾਣ ਦੀ ਗੱਲ ਕਰਦੀ ਆ?
ਮਨੀ, ਇਹੋ ਜਿਹਾ ਪਿਆਰ ਮੇਰਾ ਤਾਂ ਜੀ ਕਰਦਾ ਇਹੋ ਜਿਹਾ ਪਿਆਰ ਇਕੱਠਾ ਮੁੱਠਾ ਕਰਕੇ ਤੇ ਦਰਿਆਏ ਕਿਉਂ ਨਹੀਂ ਰੋੜ ਦਿੱਤਾ ਜਾਂਦਾ? ਫਿੱਟੇ ਮੂੰਹ ਇਹੋ ਜਿਹਾ ਪਿਆਰ ਦਾ ਸਾਡੇ ਦਾ,
ਯਾਰ ਨਹੀਂ ਤਾਂ
ਦੁਨੀਆ ਦੀਆਂ ਗੱਲਾਂ ਕਰਾਉਣ ਵਾਲਾ ਪਿਆਰ। ਇੱਕ ਬੰਨੇ ਛਿੱਤਰ ਫੇਰ ਲਓ, ਅੰਦਰ ਵੜ ਕੇ ਪਿਆਰ ਕਰ ਲਓ ਤੇ ਬਾਹਰ ਸਾਰਿਆਂ ਦੇ ਸਾਹਮਣੇ ਕੁੱਟ ਲਓ, ਮਾਰ ਲਓ, ਕੋਠਿਆਂ ਤੇ ਚੜ ਚੜ ਕੇ ਵੀ ਛਿੱਤਰ ਫੇਰ ਲਓ ਵੀ ਦੁਨੀਆ ਵੇਖ ਤੇ ਲਵੇ ਕਿੰਨਾ ਪਿਆਰ ਆ ਕਰਦਾ ਮਣੀ ਮੈਨੂੰ।
ਚੱਲ ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਵਾਂ, ਹੁਣ ਵੀ ਤੈਨੂੰ ਕਹਿ ਲਿਆ ਵਾਂ, ਮੈਂ ਆ ਪਿਆਰ ਤੈਨੂੰ ਕਰਨ ਨੂੰ ਉਦੋਂ ਹੀ ਹਟ ਸਕਦਾ ਵਾਂ ਜਦੋਂ ਮੈਂ ਕਿਤੇ ਇਸ ਦੁਨੀਆ 'ਚੋਂ ਮੇਰਾ ਸਾਹ ਖਤਮ ਹੋ ਜਾਣਗੇ, ਠੀਕ ਹੈ ਨਾ? ਤੇ ਹੁਣ ਤੂੰ ਜਾਣ ਦੀ ਗੱਲ ਨਾ ਕਰ ਵੇਲਾ। ਜੇ ਤੂੰ ਜਾਣਾ ਵਾ ਨਾ ਉਦਾਂ ਚੱਲ ਕੋਈ ਗੱਲ ਨਹੀਂ, ਚਾਰ ਪੰਜ ਦਿਨ ਰਹਿ ਆ, ਮੈਂ ਤੈਨੂੰ ਮਨਾ ਨਹੀਂ ਕਰਦਾ, ਕੋਈ ਗੱਲ ਨਹੀਂ ਆ। ਤੇਰਾ ਵੀ ਗੁੱਸਾ ਜਾਇਜ਼ ਵਾ, ਜਦੋਂ ਦੀ ਤੂੰ ਇੱਥੇ ਘਰ ਚ ਆਈ ਆ ਦੁਬਾਰਾ ਗਈ ਵੀ ਨਹੀਂ ਕਦੀ ਅੱਜ ਤੱਕ ਸੱਜੀ ਨਾਲ।
ਤੇ ਜੇ ਹੈ ਹੋਈ ਗੱਲ ਪਹਿਲਾਂ ਸੋਚ ਲੈਂਦੇ ਫੇਰ ਹੁਣ ਆਈ ਮੁੜ ਕੁੜ ਖੋਤੀ ਬੋਹੜ ਥੱਲੇ, ਉਹ ਗੱਲ ਆ ਤੁਹਾਡੀ, ਉਸੇ ਗੱਲ ਤੇ ਤੁਸੀਂ ਆਏ ਹੋ ਨਾ ਫੇਰ। ਚਲ ਜਾਂਦੀ, ਚਲ ਜੂੰਗੀ ਮੈਂ, ਜਾਣਾ ਵਾ ਤੇ ਚਲੇ ਜਾਨੀ ਆ ਮੈਂ।
ਚੱਲ ਕੋਈ ਗੱਲ ਨਹੀਂ ਆ, ਤੂੰ ਪਾ ਲਾ ਕੱਪੜੇ, ਕੋਈ ਗੱਲ ਨਹੀਂ ਆ, ਤੂੰ ਚੱਲ ਜੀ, ਠੀਕ ਹੈ ਨਾ? ਗੁੱਸਾ ਨਾ ਕਰ ਐਵੇਂ, ਤੂੰ ਏਦਾਂ ਗੁੱਸੇ।
ਕੱਪੜੇ ਪਾ ਕੇ ਹੀ ਨਵੇਂ ਜਾਊਂਗੀ, ਮਾਂ ਦੀ ਬੇਇੱਜ਼ਤੀ ਨਹੀਂ ਕਰਾਉਣ ਲੱਗੀ। ਇਹ ਨਾ ਸੋਚੋ ਵੀ ਇੰਨਾ ਕੱਪੜਿਆਂ 'ਚ ਚਲ ਜੂੰਗੀ।
ਚੱਲ ਕੋਈ ਗੱਲ ਨਹੀਂ, ਤੂੰ ਜਾਣਾ ਵਾ ਨਾ ਤੇ ਤੂੰ ਚੱਲ ਜੀ, ਟੈਨਸ਼ਨ ਨਾ ਲੈ ਕੇ ਗੱਲ ਦੀ, ਠੀਕ ਹੈ ਨਾ?
ਚਲ ਜੂੰਗੀ ਮੈਂ, ਠੀਕ ਹੈ।
ਤੂੰ ਤੇ ਗੁੱਸੇ ਹੀ ਹੋ ਜਾਣੀ ਜਦੋਂ ਤੇਰੇ ਲਾਗੇ ਆਉ, ਤੂੰ ਤੇ ਗਾੜੀਆਂ ਉਖੜੀ ਕੁਹਾੜੀਆਂ ਕੋ ਪੈਂਦੀ ਆ।
ਨਹੀਂ ਗੁਰਮੀਤ, ਉਰੇ ਆ, ਕਿੱਥੇ ਚੱਲੀ ਆ?
ਹਾਂਜੀ ਮੰਮੀ।
ਤਿਆਰ ਹੋ ਗਈ ਆ?
ਮੰਮੀ, ਮੈਂ ਪਿੰਡ ਚੱਲੀ ਮੰਮੀ ਕੋਲ।
ਅੱਛਾ, ਤੇ ਮਨੀ ਨੂੰ ਪੁੱਛ ਲਿਆ ਹੁਣ?
ਹਾਂਜੀ ਮੰਮੀ, ਪੁੱਛ ਲਿਆ ਮੈਂ ਉਹਨਾਂ ਨੂੰ।
ਕੀ ਆਂਦਾ, ਜਾ?
ਹਾਂ, ਕਹਿੰਦੇ ਚੱਲੀ ਜਾ।
ਅੱਛਾ।
ਉਹ ਤੇ ਕਹਿੰਦੇ ਸੀ ਮੈਂ ਛੱਡ ਆਉਣਾ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਚੱਲ ਜਾਂਦੀ ਹਾਂ।
ਚੱਲ ਚੰਗਾ, ਜੇ ਤੂੰ ਮਨ ਬਣਾ ਲਿਆ ਨਾ ਜਾਣ ਦਾ, ਚੱਲ ਚੰਗਾ, ਹੁਣ ਚਾਰ ਦਿਨ ਰਹਿ ਆਪਣੀ ਮਾਂ ਕੋ, ਤੇ ਨਾਲੇ ਇਹ ਵੀ ਤੇਰਾ ਦਿਲ ਹੋਰ ਤੇ ਹੋਰ ਤੇ ਹੋ ਜਾਊਗਾ, ਨਾਲੇ ਬੱਚੇ ਤੇ ਚੰਗਾ ਅਸਰ ਪਊਗਾ। ਇੱਥੇ ਵੀ ਘਰ ਵੀ ਤੂੰ ਉਹ ਗੱਲ ਕਦੀ ਅੰਦਰ ਪੈਣੀ, ਕਦੀ ਬਾਹਰ ਪੈਣੀ।
ਆਹੋ ਮੰਮੀ, ਨਾਲੇ ਮੰਮੀ ਵੀ ਠੀਕ ਨਹੀਂ, ਮੈਂ ਚੱਲ ਉਹਨਾਂ ਨੂੰ ਮਿਲ ਆਉਣੀ, ਉਹ ਵੀ ਤਰਲੇ ਲੈ ਆਂਦਾ ਏ।
ਆਹੋ ਚੱਲ ਕੋਈ ਨੀ, ਜੇ ਤੂੰ ਕਹਿੰਦੀ ਆ ਤੇ ਮੈਂ ਤੈਨੂੰ ਛੱਡ ਵਾਂ।
ਨਹੀਂ ਮੰਮੀ, ਛੱਡਣ ਨੂੰ ਤੇ ਮਨੀ ਵੀ ਆਖਣ ਡਿਆ ਸੀ ਮੈਂ ਛੱਡ ਆਉਣਾ।
ਹੂੰ।
ਕੋਈ ਗੱਲ ਨਹੀਂ ਮੰਮੀ, ਬੂਹੇ ਗਾੜੀ ਜਾ ਕੇ ਤੇ ਬੱਸ ਲੱਗਣੀ ਹੁੰਦੀ ਆ, ਕੋਈ ਤੁਰ ਕੇ ਜਾਣਾ ਹੋਵੇ, ਪਰੇਸ਼ਾਨੀ ਹੋਵੇ, ਫਿਰ ਮੈਂ ਤੁਹਾਨੂੰ ਤੰਗੀ ਵੀ ਦਵਾਂ। ਉਹਨਾਂ ਨੂੰ ਵੀ ਕਿਹਾ ਮੈਂ ਮੈਂ ਕੋਈ ਨਹੀਂ ਚੱਲ ਜਾਂਦੀ ਆ, ਕਿੱਥੇ ਜਾਓਗੇ ਤੇ ਫਿਰ ਮੁੜ ਆਓ।
ਨਹੀਂ। ਕਿੱਥੇ ਗਰਮੀ 'ਚ ਬੱਸਾਂ 'ਚ ਧੱਕੇ ਖਾਂਦੀ ਫਿਰੇਂਗੀ? ਜੇ ਤੂੰ ਕਵੇਂ ਤਾਂ ਮੈਂ ਰਘਬੀਰ ਨੂੰ ਘੱਲ ਦਿੰਦੀ, ਉਹ ਛੱਡ ਆਉਂਦਾ ਤੈਨੂੰ, ਬੂਹੇ ਗਾੜੀ ਲਾ ਆਉਂਦਾ।
ਨਹੀਂ ਨਹੀਂ ਮੰਮੀ, ਕੋਈ ਲੋੜ ਨਹੀਂ ਗੀ, ਨਾ ਭਾਜੀ ਨੂੰ ਤੇ ਨਾ ਇਹਨਾਂ ਨੂੰ, ਮੈਂ ਖੁਦ ਮਨੇ ਕੀਤਾ ਵਾ। ਤੇ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਚਲੀ ਜਾਣਾ ਵਾ।
ਜੇ ਤੂੰ ਕਹਿੰਦੀ ਮੈਂ ਅੱਡੇ ਤੱਕ ਚਾੜ ਆਉਂਦੀ ਬੱਸੇ ਤੈਨੂੰ।
ਮੰਮੀ ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਂਦੇ ਜੇ, ਜਦੋਂ ਮੈਂ ਤੁਹਾਨੂੰ ਮਨੇ ਕਰਤਾ ਵਾ ਵੀ ਕੋਈ ਨਹੀਂ ਤੁਸੀਂ ਫਿਕਰ ਨਾ ਕਰੋ, ਮੈਂ ਕੱਪੜੇ ਪੈਕ ਕਰ ਲਾਂ ਆਪਣੇ ਜਾ ਕੇ।
ਜਾ ਕਰ ਲਾ, ਮਰਜ਼ੀ ਤੇਰੀ ਫਿਰ। ਮੇਰਾ ਤਾਂ ਕਹਿਣਾ ਹੀ ਵਾਸਤਾ ਵੀ ਚੱਲ ਮੈਂ ਛੱਡ ਆਉਂਦੀ ਆਂ। ਨਹੀਂ ਹੁਣ ਤੂੰ ਉਹ ਗੱਲ ਤੈਨੂੰ ਭਲ ਪਚਣ ਦੀ ਤੇ ਜਾ ਇਕੱਲੀ ਫਿਰ।
ਮਨੀ ਚੰਗੇ ਤੇ ਬੜੇ ਆ, ਪਰਵਾਹ ਵੀ ਮੇਰੀ ਇੰਨੀ ਕਰਦੇ ਆ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਏਦਾਂ ਵਿੱਚੋਂ ਗੁੱਸੇ 'ਚ ਕਿਉਂ ਆ ਜਾਂਦੇ ਆ। ਮਹੀਨਾ ਭਰ ਕਿੰਨਾ ਵਧੀਆ ਟਾਈਮ ਸਪੈਂਡ ਹੋਇਆ ਵਾ, ਕਿੰਨੀ ਖੁਸ਼ੀ ਮਿਲਦੀ ਰਹੀ ਆ ਮੈਨੂੰ। ਬੜਾ ਹੀ ਚਾਅ ਰਿਹਾ ਵਾ ਵੀ ਹੁਣ ਇਹ ਠੀਕ ਹੋ ਗਏ ਆ। ਸੱਚੀ ਪਿਆਰ ਬਹੁਤ, ਮੇਰਾ ਖਿਆਲ ਬੜਾ ਕਰਦੇ ਆ। ਹੁਣ ਵੀ ਮੈਨੂੰ ਇਹ ਹੀ ਵੀ ਇਹ ਠੀਕ ਠਾਕ ਹੋ ਗਏ ਨੇ ਤੇ ਕੋਈ ਗੱਲ ਨਹੀਂ ਆ, ਪਰ ਆ ਜਿਹੜਾ ਇਹਨਾਂ ਨੇ ਇਦਾਂ ਕੀਤਾ ਨਾ ਮੇਰੇ ਨਾਲ ਸਵੇਰੇ, ਇਹ 'ਚ ਫੇਰ ਮੇਰਾ ਦਿਲ ਟੁੱਟ ਗਿਆ। ਇਹ ਮੈਨੂੰ ਆਂਦੇ ਵੀ ਹੈਗੇ ਸੀ ਵੀ ਮੈਨੂੰ ਓਵਰਡੋਜ਼ਾਂ ਦਿੰਦੇ ਰਹੇ ਉੱਥੇ, ਭਾਬੀ ਸਾਰਾ ਕੁਝ ਕਰਾਉਣ ਡਈ ਆ। ਉਹ ਨਾ ਹੋਵੇ ਸੱਚੀ ਇਹ ਗੱਲ, ਸੱਚੀ ਕੀ ਕਮਲੀਏ, ਇਹ ਤੇ ਕੰਮ ਹੋ ਹੀ ਸਕਦਾ ਵਾ। ਕਿੱਦਾਂ ਪੇਪਰ ਸਾਈਨ ਕਰਾਉਂਦੀ ਸੀ, ਕਿਹੜੇ ਕਿਹੜੇ ਦੀਦੀ ਨੇ ਵਾਅਦੇ ਕਰ ਛੱਡੇ, ਇੰਨੇ ਵਾਅਦੇ ਕੀਤੇ ਵੀ ਗੱਲ ਹੀ ਛੱਡ ਦੇ। ਮੈਨੂੰ ਵੀ ਆਣ ਆਣ ਕੇ ਤੂੰ ਪੈਸੇ ਲੱਲਾ, ਤੂੰ ਘਰ ਛੱਡ ਕੇ ਚਲੀ ਜਾ। ਜੇ ਇਹਨੂੰ ਮਨੀ ਨੂੰ ਪਾਗਲ ਹੋਣ ਦੀਆਂ ਦਵਾਈਆਂ ਦੇ ਸਕਦੀ ਆ, ਹਸਪੀਟਲ ਇਹ ਓਵਰਡੋਜ਼ਾਂ ਲਵਾ ਸਕਦੀ ਆ, ਤੇ ਜੇ ਮੈਂ ਪੇਕੇ ਚਲ ਗਈ ਤੇ ਮਗਰੋਂ ਉਹ ਨਾ ਹੋਏ ਦਵਾਈਆਂ ਦੇ ਦੇ ਕੇ ਇਹਨੂੰ ਸੱਚੀ ਪਾਗਲ ਕਰ ਦੇ, ਇਹਦੀ ਜਾਨ ਤੋਂ ਹੀ ਇਹਨੂੰ ਹੱਥ ਧੋਣੇ ਪੈ ਜਾਣ, ਕੋਈ ਨੁਕਸਾਨ ਪਹੁੰਚਾ ਦੇ। ਕਰਨ ਤੇ ਬਹੁਤ ਗਲਤ ਡਈ ਆ ਜੋ ਵੀ ਕਰਨ ਡਈ ਆ, ਪਰ ਨਾ ਮੰਮੀ ਦਾ ਪਤਾ ਲੈਣ ਵੀ ਤੇ ਮੈਨੂੰ ਜਾਣਾ ਹੀ ਪੈਣਾ ਵਾ। ਦੋ ਤਿੰਨ ਦਿਨ ਰਹੂੰਗੀ ਉੱਥੇ। ਇਹਨਾਂ ਨੂੰ ਐਵੇਂ ਹੋਊਗਾ ਵੀ ਜਿੱਦਾਂ ਜਿੱਦਾਂ ਅਸੀਂ ਸੋਚਣ ਡਏ ਆ, ਸਾਡੇ ਪਲਾਨ ਦੇ ਮੁਤਾਬਕ ਹੀ ਸਭ ਕੁਝ ਹੋਣ ਡਿਆ ਵਾ, ਸਾਡੇ ਪਲਾਨ ਦੇ ਮੁਤਾਬਕ ਹੀ ਸਭ ਕੁਝ ਹੋਈ ਜਾਂਦਾ ਵਾ। ਇਹਨਾਂ ਨੂੰ ਇੰਨਾ ਕੁ ਝਾਂਸਾ ਦੇਣਾ ਪੈਣਾ। ਜਦੋਂ ਮੈਂ ਚੱਲ ਗਈ, ਇਹਨਾਂ ਦੇ ਢਿੱਡ 'ਚੋਂ ਬਿਲਕੁਲ ਡਰ ਖਤਮ ਹੋ ਜਾਣਾ ਵਾ। ਨਿਡਰ ਹੋ ਕੇ ਨਾ ਮਨੀ ਦੇ ਨਾਲ ਜਿੰਨੀਆਂ ਹਰਕਤਾਂ ਕਰਦੇ ਆਏ ਦਵਾਈਆਂ ਦੇਣ ਵਾਲੀਆਂ, ਇਹਨਾਂ ਨੇ ਕਰਨੀਆਂ ਹੀ ਕਰਨੀਆਂ, ਤੇ ਕੋਈ ਨਾ ਕੋਈ ਗਲਤੀ ਤੇ ਐਸੀ ਕਰਨਗੇ ਨਾ ਜਿਹੜੀ ਫੜੀ ਵੀ ਜਾ ਸਕਦੀ ਇਹਨਾਂ ਦੀ। ਪਰ ਹੁਣ ਨਾ ਮੈਂ ਪਿੱਛੇ ਨਹੀਂ ਹਟਣਾ।
ਹੁਣ ਮੈਨੂੰ ਇੱਕ ਵਾਰੀ ਸਬੂਤ ਹੱਥ ਲੱਗ ਜੇ, ਮੈਂ ਵਾਹਿਗੁਰੂ ਤੇਰੇ ਗੜੀ ਹੱਥ ਜੋੜਦੀ ਆ, ਸਾਹਮਣੇ ਇਹਦਾ ਸੱਚ ਲਿਆ ਮੇਰੇ, ਫੇਰ ਨਾ ਮੈਂ ਇਹਨੂੰ ਛੱਡਿਆ, ਫੇਰ ਨਾ ਬਖਸ਼ਿਆ ਮੈਂ। ਹੁਣ ਮੂਲੀਆਂ ਤੇ ਪੱਤੇ ਵੱਖੋ ਵੱਖ ਹੋਣਗੇ ਹੀ। ਅੱਗੇ ਦੀਆਂ ਗਲਤੀਆਂ ਤੇ ਪਰਦੇ ਪੈ ਗਏ ਆ ਨਾ, ਐਦਾਂ ਨਹੀਂ ਇਦਾਂ ਹੋ ਸਕਦਾ, ਐਦਾਂ ਨਹੀਂ ਇਦਾਂ ਹੋ ਸਕਦਾ। ਜਿਹੜੀ ਇੰਨਾ ਕੁਝ ਕਰ ਸਕਦੀ ਆ, ਮੇਰੇ ਬੰਦੇ ਨੂੰ ਨੁਕਸਾਨ ਪਹੁੰਚਾ ਹੀ ਸਕਦੀ ਆ। ਹੁਣ ਮੈਂ ਵੀ ਨਾ ਮੁੜੀ। ਕੋਈ ਨਹੀਂ ਮਾਂ ਦੀਏ ਧੀਏ, ਜੇ ਤੂੰ ਚਲਾਕ ਆ ਨਾ ਤੇ ਚਲਾਕ ਤੈਨੂੰ ਵੀ ਬਣ ਕੇ ਦੱਸੂ। ਮੇਰੇ ਬੰਦੇ ਦੇ ਖਿਲਾਫ ਮੈਨੂੰ ਭੜਕਾਉਣ ਡਈ ਆਣ ਕੇ, ਤਾਂ ਹੀ ਨਹੀਂ ਮੈਂ ਤੇਰੀਆਂ ਗੱਲਾਂ 'ਚ ਆਈ। ਐਰ ਕਿ ਗੁੱਸਾ ਹੀ ਮੈਨੂੰ ਇੰਨਾ ਸੀ, ਮੈਨੂੰ ਜਵਾਬ ਦੇਣੇ ਹੀ ਪੈ ਗਏ ਕਰਾਰੇ ਕਰਾਰੇ ਗਾੜੀਆਂ।
ਗੁਰਮੀਤ ਹੋ ਗਈ ਰੈਡੀ?
ਹਾਂਜੀ ਹਾਂਜੀ।
ਚੱਲ ਏਦਾਂ ਕਰ, ਬੱਸ ਤੇ ਕਿੱਥੇ ਜਾਂਦੀ ਫਿਰੇਂਗੀ ਤੂੰ? ਤੇ ਚੱਲ ਮੈਂ ਤੈਨੂੰ ਛੱਡ ਆਉਣਾ ਜਾ ਕੇ ਪਿੰਡ ਹੀ।
ਨਹੀਂ, ਮੈਂ ਚਲੇ ਜਾਂਦੀ ਆ, ਬੱਸ ਤੇ ਬੂਹੇ ਗਾੜੀ ਜਾ ਖਲੋਂਦੀ। ਮੈਂ ਤੇ ਅੱਗੇ ਮੰਮੀ ਨੂੰ ਕਿਹਾ ਵਾ, ਤੇ ਤੁਸੀਂ ਕਿੱਥੇ ਜਾਓਗੇ? ਫੇਰ ਉਧਰੋਂ ਹਨੇਰਾ ਹੋ ਜਾਣਾ ਵਾ। ਮੈਂ ਤੇ ਇਧਰੋਂ ਚੱਲ ਜੂੰਗੀ ਤੇ ਕੋਈ ਗੱਲ ਨਹੀਂ, ਤੁਹਾਨੂੰ ਆਉਂਦਿਆਂ ਨੂੰ ਫੇਰ ਹਨੇਰਾ ਹੋ ਜਾਊਗਾ।
ਚੱਲ ਉਹ ਤੇ ਚੱਲ ਕੋਈ ਗੱਲ ਨਹੀਂ ਆ। ਚੱਲ ਮੇਰੀ ਗੱਲ ਸੁਣ ਇੱਕ ਮਿੰਟ ਗੁਰਮੀਤ, ਤੂੰ ਚੱਲੀ ਤੇ ਹੈਗੀ ਆ, ਪਰ ਛੇਤੀ ਮੁੜ ਆਈ ਚੰਗਾ, ਮੇਰਾ ਦਿਲ ਨਹੀਂ ਲੱਗਣਾ ਘਰ ਦੇ ਵਿੱਚ ਤੇਰੇ ਤੋਂ ਬਗੈਰ।
ਹਾਂਜੀ। ਛੇ ਤੇ ਕੋਈ ਨਹੀਂ, ਛੇਤੀ ਆ ਜਾਊਂਗੀ। ਅਜੇ ਤੇ ਮਨੀ ਘਰੋਂ ਮੈਂ ਬਾਹਰ ਹੀ ਨਹੀਂ ਗਈ ਤੇ ਤੁਸੀਂ ਪਹਿਲਾਂ ਹੀ ਏਦਾਂ ਦੀਆਂ ਗੱਲਾਂ ਕਰਨ ਲੱਗ ਪਏ ਆ। ਦੱਸੋ ਜੇ ਮੈਂ ਦੋ ਤਿੰਨ ਦਿਨ ਤਾਂ ਰਹੂੰਗੀ ਨਾ ਉੱਥੇ।
ਤੈਨੂੰ ਯਾਰ ਘੱਲਣ ਨੂੰ ਜੀਤ ਨਹੀਂ ਮੇਰਾ ਕਰਦਾ, ਪਰ ਤੂੰ ਕਹਿੰਦੀ ਆ ਵੀ ਮੰਮੀ ਠੀਕ ਨਹੀਂ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਮੰਮੀ ਠੀਕ ਨਹੀਂ ਹੈਗੀ ਤੇ ਫਿਰ ਹੋਇਆ ਚੱਲ ਜਾ ਕੇ ਤੂੰ।
ਮੈਂ ਵੀ ਮੰਮੀ ਠੀਕ ਨਹੀਂ ਤਾਂ ਹੀ ਕਰਕੇ ਚੱਲੀ ਆ, ਨਹੀਂ ਤੇ ਕੋਈ ਨਾ ਮੈਂ ਠਹਿਰ ਕੇ ਚੱਲ ਜਾਂਦੀ ਦੋ ਤਿੰਨ ਦਿਨ।
ਚੱਲ ਕੋਈ ਗੱਲ ਨਹੀਂ ਫਿਰ ਤੂੰ।
ਹਾਂ ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਮਨ ਲਾ ਕੇ ਰੱਖਿਓ। ਗੱਲ ਗੱਲ ਤੇ ਕਹਿੰਦੇ ਮੇਰਾ ਜੀ ਨਹੀਂ ਲੱਗਣਾ, ਜੀ ਨਹੀਂ ਲੱਗਣਾ। ਕੋਈ ਨਹੀਂ, ਮੰਮੀ ਹੁਣੀ ਭਾਜੀ ਹੁਣੀ ਸਾਰੇ ਘਰੇ ਹੀ ਆ। ਮੈਂ ਦੋ ਤਿੰਨ ਦਿਨ
ਉਹ ਤੇ ਸਾਰੇ ਹੈਗੇ, ਤੈਨੂੰ ਪਤਾ ਤੇ ਹੈਗਾ ਵਾ, ਰੋਟੀ ਪਾਣੀ ਦਾ ਹੁੰਦਾ ਵਾ, ਸੌ ਚੀਜ਼ਾਂ ਘਰ ਦੇ ਵਿੱਚ ਕੋਈ ਮੰਗਣੀ ਹੁੰਦੀ ਆ। ਉਹ ਹੁਣ ਉਹ ਦੱਸ ਭਲਾ ਮੈਂ ਭਾਬੀ ਕੋ ਮੰਗੂਗਾ ਜਿਹੜੀ ਸਿੱਧੇ ਮੂੰਹ ਬੋਲਦੀ ਨਹੀਂ ਮੇਰੇ ਨਾਲ।
ਕੋਈ ਨਹੀਂ, ਤੁਸੀਂ ਮੰਮੀ ਨੂੰ ਬੋਲ ਦਿਓ, ਮੰਮੀ ਤੁਹਾਨੂੰ ਰੋਟੀ ਪਾਣੀ ਪਾ ਕੇ ਲਿਆ ਦੇਣਗੇ। ਤੇ ਠੀਕ ਹੈ, ਮੈਨੂੰ ਕੁਵੇਲਾ ਹੋ ਜਾਊਗਾ ਤੇ ਮੈਂ ਚੱਲਦੀ, ਮੈਂ ਜਾਂਦਿਆਂ ਤੁਹਾਨੂੰ ਫੋਨ ਕਰ ਦੂੰਗੀ, ਠੀਕ ਹੈ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਜਾ ਫਿਰ ਤੂੰ।
ਲੈ ਆ ਮਣੀ ਨੇ ਮਾੜਾ ਜਿਹਾ ਹੀ ਕੋ ਕਿਹਾ ਵਾ ਤੇ ਉਸੇ ਵੇਲੇ ਪੈਕ ਪੈਕ ਕਰਨ ਲੱਗ ਗਈ ਆ। ਇਹੋ ਤੇ ਮੈਂ ਚਾਹੁੰਦੀ ਸੀ ਵੀ ਕਿਹੜੇ ਵੇਲੇ ਇੱਥੋਂ ਨਿਕਲੇ। ਮੇਰੇ ਵੀ ਮਨ ਦੀ ਮੁਰਾਦ ਪੂਰੀ ਹੋ ਗਈ ਆ, ਮੈਨੂੰ ਕੁਝ ਕਹਿਣਾ ਹੀ ਨਹੀਂ ਪਿਆ। ਉਹ ਜੋ ਕੋ ਪਹਿਲਾਂ ਕਹਿਤਾ ਕਹਿਤਾ, ਉਹ ਜਦੋਂ ਨਾਲੇ ਮੈਂ ਕਿਹਾ ਵੀ ਸੀ ਉਦੋਂ ਕਿਹੜੀ ਆਖੇ ਲੱਗੀ ਸੀ। ਪਤਾ ਨਹੀਂ ਕਿਹੜੀ ਗੱਲ ਇਹੋ ਜਿਹੀ ਆ ਜਿਹੜੀ ਉਹਨੂੰ ਕੌੜੀ ਲੱਗ ਗਈ ਆ। ਚਲ ਵਧੀਆ ਵਾ, ਜਾਂਦੀ ਆ ਤੇ ਜਾਵੇ, ਚਲ ਜੂਗੀ ਤੇ ਵਧੀਆ ਹੋ ਜੂਗਾ। ਜੋ ਕੋ ਮੈਂ ਕਰਨਾ ਚਾਹੁੰਦੀ ਨਾ ਹੋ ਜੂਗਾ। ਇਹ ਪੇਕੇ ਚਲ ਜੂਗੀ ਤੇ ਸਭ ਕੋ ਮੈਂ ਆਪਣੇ ਨਾਂ ਕਰਾਉਣ ਵਾਲੀ ਬਣੂਗੀ, ਕੋਈ ਡੱਕਣ ਵਾਲਾ ਨਹੀਂ। ਉਹਨੇ ਇੱਥੇ ਰੋ ਰੋ ਮਰ ਜਾਣਾ ਵਾ ਮਣੀ ਨੇ ਤੇ ਵੀ ਉਹ ਉਹਦੇ ਹੇਰਵੇ ਚ ਹੀਗੇ।
ਜਿੰਨਾ ਪਾਗਲਪਨ ਵਿਖਾਲਦਾ ਵਾ ਉਹਨੂੰ ਪਿਆਰ ਦਾ, ਤੇ ਬਾਅਦ ਚ ਤੇ ਪਾਗਲਪਨ ਹੋਰ ਵੱਧ ਹੀ ਜਾਣਾ ਵਾ ਤੇ ਪਾਗਲ ਹੋਇਆ ਫਿਰੂਗਾ। ਹੁਣ ਤੇ ਜਲਵਾ ਵਿਖਾਲਣ ਦਾ ਟਾਈਮ ਆ ਬਲਜੀਤ, ਜਲਵਾ ਵਿਖਾਲ ਹੁਣ। ਸੈਨ ਤੇ ਤੂੰ ਕਰਾ ਹੀ ਲਏ ਆ, ਹੁਣ ਪੇਪਰ ਉੱਥੇ ਸਬਮਿਟ ਕਰ। ਪਤਾ ਹੀ ਫੇਰ ਲੱਗਣਾ ਇਹਨਾਂ ਨੂੰ। ਅੰਮਾ ਦਾ ਬੜੀ ਭੂਤਰੀ ਫਿਰਦੀ ਸੀ ਨਾ, ਮੇਰਾ ਪੁੱਤ ਮੇਰਾ ਪੁੱਤ। ਲੱਲੇ ਹੁਣ ਆਪਣਾ ਪੁੱਤ ਸ਼ਦਾਈ ਹੋਇਆ। ਬੜੀ ਮਿਹਨਤ ਕਰਾਈ ਰਘਬੀਰ ਨੇ ਮੇਰੇ ਕੋਲੋਂ। ਮੈਂ ਤਾਂ ਕਿਹਾ ਸਾਰੀ ਬਿਰਥੀ ਚੱਲ ਜਾਣੀ ਆ, ਪਰ ਉਹਦਾ ਫਲ ਮਿਲ ਗਿਆ। ਕਹਿੰਦੇ ਦੇਰ ਆਏ ਦਰੁਸਤ ਆਏ। ਨਾਲੇ ਨਾ ਥੋੜਾ ਲੇਟ ਵੀ ਫਲ ਮਿਲ ਜੂਗਾ ਨਾ, ਥੋੜਾ ਮਿੱਠਾ ਮਿਲੂਗਾ। ਵਧੀਆ ਹੋ ਗਿਆ।
ਚੰਗਾ ਮੰਮੀ ਜੀ, ਫਿਰ ਮੈਂ ਚੱਲਦੀ ਹਾਂ।
ਤੁਰ ਪਈ ਆ?
ਹਾਂਜੀ।
ਚੱਲ ਚੰਗਾ ਫਿਰ ਜਾ, ਧਿਆਨ ਨਾਲ ਜਾਈ।
ਮੈਂ ਤਾਂ ਮੰਮੀ ਕਹਿੰਦੇ ਇਹਨੂੰ, ਮੈਂ ਕਿਹਾ ਮੈਂ ਛੱਡ ਆਉਣਾ ਤੈਨੂੰ, ਕੋਈ ਗੱਲ ਨਹੀਂ ਆ।
ਤੇ ਮੈਂ ਥੋੜੇ ਮਿੰਨਤਾਂ ਕੀਤੀਆਂ ਵੀ ਚੱਲ ਮੈਂ
ਤੇ ਆਖਣ ਦੀ ਨਹੀਂ ਨਹੀਂ, ਕਹਿੰਦੀ ਮੈਂ ਚੱਲ ਜਾਨੀ ਆ, ਕੋਈ ਗੱਲ ਨਹੀਂ, ਮੈਂ ਚੱਲ ਜਾਨੀ ਆ।
ਨਹੀਂ ਤੇ ਜੇ ਨਾਲੇ ਉਹ ਕਹਿਣ ਡਿਆ ਚੱਲ ਜਾ ਨਾਲ ਲੈ ਜਾਨਾ ਤੈਨੂੰ, ਤੇ ਤੂੰ ਉੱਥੋਂ ਚੱਲ ਜਾ, ਚੰਗੀ ਲੱਗਦੀ ਕੱਲੀ ਜਾਂਦੀ।
ਨਹੀਂ ਮੰਮੀ ਜੀ, ਮੈਂ ਨਾ ਪਰੇਸ਼ਾਨੀ ਨਹੀਂ ਦੇਣੀ ਇਹਨਾਂ ਨੂੰ ਚਾਹੁੰਦੀ। ਮੈਂ ਕਿਹਾ ਕੋਈ ਗੱਲ ਨਹੀਂ, ਚੱਲੇ ਹੀ ਜਾਣਾ ਵਾ ਮੈਂ। ਕੋਈ ਦੂਰ ਹੁੰਦਾ ਵੱਖਰੇ ਥਾਂ ਤੇ ਬੱਸ ਤੋਂ ਉਤਰ ਕੇ ਉਹ ਅਲੱਗ ਜਾਣਾ ਹੁੰਦਾ ਕੋਈ ਸਵਾਰੀ ਲੈ ਕੇ, ਫਿਰ ਤੇ ਪ੍ਰੋਬਲਮ ਹੁੰਦੀ ਮੈਨੂੰ।
ਮੇਰੀ ਗੱਲ ਸੁਣ, ਕਾਹਦੀ ਪਰੇਸ਼ਾਨੀ? ਨਾਲੇ ਦੋਵੇਂ ਜਣੇ ਗੱਲਾਂ ਬਾਤਾਂ ਮਾਰਦੇ ਜਾਂਦੇ ਤੇ ਗੱਲਾਂ ਬਾਤਾਂ ਮਾਰਦੇ ਆ ਜਾਂਦੇ ਤੁਸੀਂ।
ਚੱਲ ਕੋਈ ਨਹੀਂ ਮੰਮੀ, ਆ ਵੇਖਾਂ ਫੋਨ ਆਉਣ ਡੇ ਇਹਨਾਂ ਨੂੰ, ਫੇਰ ਕਿਸੇ ਨਾ ਕਿਸੇ ਬੰਨੇ ਜਾਣਾ ਹੋਣਾ ਵਾ।
ਚੱਲ ਵੇਖ ਚੱਲ ਵੇਖ ਲੋ।
ਨਹੀਂ ਚੱਲ ਕੋਈ ਗੱਲ ਨਹੀਂ ਆ। ਚੱਲ ਠੀਕ ਆ ਫਿਰ, ਜਾਣਾ ਤੇ ਫਿਰ ਲੋਏ ਲੋਏ ਚੱਲ ਜਾ ਫਿਰ, ਚੰਗਾ।
ਹਾਂ ਚੰਗਾ ਮੰਮੀ, ਤੁਸੀਂ ਆਪਣਾ ਖਿਆਲ ਰੱਖਿਓ ਜੇ, ਠੀਕ ਆ?
ਚੰਗਾ ਚੱਲ ਠੀਕ ਆ, ਤੂੰ ਵੀ ਆਪਣਾ ਧਿਆਨ ਰੱਖੀ, ਐਵੇਂ ਨਾ ਉੱਥੇ ਫਿਰਦੀ ਫੁਰਦੀ ਰਹੀਂ।
ਮੈਂ ਹਾਂਜੀ। ਨਹੀਂ ਮੰਮੀ, ਮੈਂ ਫਿਰਨਾ ਕਿੱਥੇ ਆ।
ਦਵਾਈ ਦਵਾਈ ਸਾਰੀ ਲੈ ਲਈ ਆ ਨਾ?
ਹਾਂਜੀ, ਦਵਾਈ ਲੈ ਲਈ ਆ। ਮੈਂ ਤੁਹਾਨੂੰ ਜਾਂਦਿਆਂ ਫੋਨ ਕਰ ਦੂੰਗੀ।
ਆਹੋ ਚੱਲ ਠੀਕ ਆ, ਠੀਕ।
ਚੰਗਾ।
ਚੱਲ ਜਾ, ਮੋੜ ਆਵੇ ਹੁਣ ਤਾਂ ਵੀ ਉੱਥੇ ਨਾ ਬੈਠੀ ਰਵੇ। ਉਹ ਗੱਲ ਅੱਗੇ ਮਹੀਂ ਆਈ ਸੀ।
ਓਹੋ।
ਖਾ ਲਓ ਪਾਣੀ ਪੀਓ, ਠੰਡੇ ਹੋਵੋ।
ਇੱਕ ਗੱਲ ਦਾ ਜਵਾਬ ਦਿਆ ਕਿ ਪਾਣੀ ਮੰਗਿਆ ਵੀ ਨਹੀਂ।
ਪਾਣੀ ਮੰਗਿਆ ਨਹੀਂ ਤੇ ਮੈਂ ਲਿਆਤਾ।
ਆਹੋ।
ਨਾਲੇ ਹਜੇ ਮੈਂ ਚਾਹ ਵੀ ਬਣਾ ਕੇ ਲਿਆਉਣੀ, ਚਾਹ ਦੇ ਨਾਲ ਕੁਛ ਮਿੱਠਾ ਵੀ ਲਿਆਉਣਾ। ਦੱਸੋ ਕੌਫੀ ਪੀਓਗੇ ਕਿ ਚਾਹ ਪੀਓਗੇ?
ਹਾਂ, ਅੱਜ ਬੜਾ ਸ਼ਹਿਰ ਚੋਂ ਆਉਂਦਾ ਜ਼ਬਾਨ ਥਾਣੀ, ਕੀ ਚੱਕਰ ਹੋ ਗਿਆ ਵਾ?
ਏਦਾਂ ਹੀ ਆ ਨਾ ਫਿਰ, ਉਹ ਖੁਸ਼ੀ ਕਦੀ ਕਦੀ ਮਿਲਦੀ ਆ, ਨਾਲ ਦਿਲ ਨੂੰ ਸਕੂਨ ਜਿਹਾ ਮਿਲਿਆ ਅੱਜ।
ਅੱਛਾ, ਜਾਪਦਾ ਪੇਕਿਆਂ 'ਚ ਕੋਈ ਖੁਸ਼ਖਬਰੀ ਆਈ ਆ।
ਉਹ ਨਾ ਨਾ, ਇੰਨੀ ਖੁਸ਼ੀ ਤੇ ਉਦੋਂ ਵੀ ਨਹੀਂ ਹੋਣੀ ਜਿੰਨੀ ਹੁਣ ਹੋਈ ਪਈ ਆ।
ਹਾਂ। ਹਾਂ, ਹੁਣ ਕਾਹਦੀ ਖੁਸ਼ੀ ਹੋ ਗਈ ਵੀ ਦੱਸ ਵੀ ਦੇ।
ਗੁਰਮੀਤ ਪੇਕੇ ਚਲ ਗਿਆ।
ਲੈ, ਮੈਂ ਹਾਂ ਪਤਾ ਨਹੀਂ ਕਿੱਡੀ ਕੁ ਖੁਸ਼ੀ ਵਾਲੀ ਗੱਲ ਵਾ, ਤੇ ਏਡੀ ਖੁਸ਼ ਨਾ ਹੋ, ਉਹ ਪੱਕੀ ਨਹੀਂ ਗਈ, ਉਹ ਆ ਝੁੱਡੂ ਦੇ ਕਰਕੇ ਗਈ ਦੋ ਚਾਰ ਦਿਨ। ਗੁੱਸਾ ਗੁੱਸਾ ਹੈ- ਹੋਇਆ ਇਹਨੂੰ, ਜਦੋਂ ਗੁੱਸਾ ਠੰਡਾ ਹੋ ਗਿਆ ਨਾ, ਉਹਨੇ ਇੱਥੇ ਹੀ ਆਉਣਾ ਵਾ। ਉਹ ਗੁਰਮੀਤ ਦੀ ਜਿਹੜੀ ਗੁਰਮੀਤ ਵਾ ਨਾ, ਉਹ ਆਪਣੇ ਮਨੀ ਦੀ ਹੋਈ ਮਰ ਚੱਲੀ ਆ, ਮਨੀ ਦੇ ਖਿਲਾਫ ਉਹ ਸੁਣਦੀ ਨੀ ਗੀ, ਤੇ ਤੇਰੇ ਪਾਣੀ ਕੋ ਏਦਾਂ ਹੀ ਛੱਡ ਕੇ ਚੱਲ ਜੂਗੀ ਸਭ ਕੁਛ।
ਉਹ ਹੂੰ ਉਹ ਬਾ- ਉਹ ਕੋਈ ਗੱਲ ਨਹੀਂ, ਨਾ ਉਹਨੇ ਹਜੇ ਆਉਣਾ ਵਾ ਤੇ ਨਾ ਮੈਂ ਉਹਨੂੰ ਆਉਣ ਦੇਣਾ ਹੀ ਆ। ਉਹ ਤੁਸੀਂ ਮੈਨੂੰ ਕੀ ਸਮਝ ਰੱਖਿਆ ਵਾ, ਮੈਂ ਸ਼ਦੈਣ ਵਾ?
ਨਹੀਂ, ਤੂੰ ਗਾੜੀ ਬੈਰੀਕੇਡ ਲਾ ਦੇਂਗੀ ਕਿ ਉਹਨੇ ਆਉਣਾ ਨਹੀਂਗਾ।
ਉਹ ਕੋ ਨਾ ਕੋ ਕਰੂੰਗੀ ਨਾ, ਤੁਸੀਂ ਏਦਾਂ ਕਰੋ।
ਤੂੰ ਕੁਛ ਨਹੀਂ ਕਰਨਾ, ਮੈਂ ਜਿੱਦਾਂ ਕਹਿਣਾ ਉਦਾਂ ਕਰੀਏ। ਅੱਗੇ ਸਾਰਾ ਪਲਾਨ ਮੈਂ ਬਣਾਇਆ ਸੀ, ਹੁਣ ਗਾੜੀ ਵੀ ਸਾਰਾ ਪਲਾਨ ਮੈਂ ਕਰੂੰਗਾ। ਤੂੰ ਆਪਣਾ ਦਿਮਾਗ ਨਾ ਵਰਤੀ ਤੇ ਨਾ ਤੈਨੂੰ ਲੋੜ ਹੀ ਆ ਕੋਈ। ਮੈਨੂੰ ਪਤਾ ਜਿੱਦਾਂ ਦੇ ਤੇਰੇ ਪਲਾਨ ਹੁੰਦੇ ਆ।
ਅੱਗੇ ਤੁਸੀਂ ਕਿੰਨੀਆਂ ਸਲਾਹਾਂ ਮੈਨੂੰ ਦਿੱਤੀਆਂ ਵਾ ਤੇ ਮੈਂ ਤੁਹਾਡੀ ਮੰਨਦੀ ਰਹੀ ਆ ਨਾ।
ਆਹੋ।
ਹੁਣ ਇੱਕ ਸਲਾਹ ਮੇਰੀ ਵੀ ਲੈ ਲਓ।
ਦੱਸ ਫਿਰ।
ਕੰਨ ਕਰੋ।
ਆ ਲੈ।
ਇੱਕ ਨਾ ਬੰਦੇ ਦਾ ਇੰਤਜ਼ਾਮ ਕਰੋ।